oh uh -huh. बाहे गुरु जी का खालसा वागुरु जी की फतेहाल अज का दिन सिख इतिहास दे, बल्कि मैं आखा जिंदा सिख इतिहास दे। ਉਨਾ ਪੰਨਿਆਂ ਦੇ ਸ਼ੁਰੂਆਤ ਹੁੰਦੀ ਹੈ ਜਿਸ ਮੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਗ ਨਾਮ ਹੋਏ ਬਿਨਾ ਰਹਿ ਨਹੀਂ ਸਕਦੀ ਕਿਸੇ ਕੋਈ ਵੀ ਵਿਰਸਾ ਦੁਨੀਆ ਦੇ ਵਿੱਚ ਨਾ ਹੈ ਤੇ ਨਹੀਂ ਹੋ ਸਕਦੀ ਹੈ ਫਿਰ ਕੁਰਬਾਨੀਆਂ ਦੀ ਜਿਹੜੀ ਹੈ ਉਹ ਸਾਰੀ ਮਸਾਲਾ ਬਾਦੀਆਂ ਗਈਆਂ ਅੱਜ ਦੇ ਦਿਨ ਜਿਸ ਲਈ ਸਿਤਾਵਾਲਾ ਦਾ ਬਾਦਸ਼ਾ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਨਕਾਪੁਰ ਸਾਹਿਬ ਦਾ ਜਿਹੜਾ ਕਿਲਾ ਪਰਿਵਾਰ ਸਮੇਤ ਛੱਡਿਆ ਜਾਂਦਾ ਹੈ ਤੇ ਅੱਜ ਠੀਕ ਅੱਧ ਰਾਤ ਤੋਂ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਤਾਲ ਇਥੋਂ ਕਿਲਾ ਛੱਡ ਕੇ ਬਾਦੂ ਕੇਦਰ ਸਾਹਿਬ ਦੇ ਸਾਹਮਣੇ ਪਹੁੰਚੇ ਗਿਆਂ ਤੇ ਇਸ ਤੋਂ ਬਾਅਦ ਇਹ ਸਭਰੇ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਨਿਸ਼ਮੇਸ਼ ਪਿਤਾ ਦਾ ਪਰਿਵਾਰ ਆਪਸ ਵਿੱਚ ਆ ਕੇ ਛੋਟੇ ਸਹਿਬਜ਼ਾਦੇ ਅਣਖ ਦੇ ਵੱਡੇ ਸਹਿਬਜ਼ਾਦੇ ਕੱਲ ਪਿੰਸਰ ਫੌਜ ਸਾਹ ਦੇ ਵਿੱਚ ਜਮ ਫੌਜੀ ਗੜੀ ਦੇ ਵਿੱਚ ਵੱਡੇ ਜਿਹੜੇ ਸੈਨ ਸਾਹ ਦੇ ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਉਸ ਤੋਂ ਬਾਅਦ ਜ਼ਹੰਦ ਦੇ ਵਿੱਚ ਕਿਵੇਂ ਚੁੱਕੇ ਸਾਹ ਜਾਂਦੇ ਹਨ ਇਹ ਪਤਾ ਕੁਝ ਨਹੀਂ ਕੋਈ ਅਗਲਾ ਹਫਤਾ ਸਿੱਕੇ ਆਸ ਦੇ ਲਈ ਬਹੁਤ ਹੀ ਗੰਭੀਰ ਹੈ ਕਿ ਅੱਜ ਸਾਰੇ ਪੰਜਾਬ ਤੋਂ ਪੂਰੇ ਵਿਸ਼ਵ ਸੰਗਠਨਾਂ ਹਨ ਨੂੰ ਸਾਥਵਾ ਕੇ ਇਸ ਸ퍼ੇ ਸ਼ਹਾਦਤ ਦੀਆਂ ਨਮ ਅੱਖਾਂ ਦੇ ਨਾਲ ਸਵਾਗਤ ਕਰਦੇ ਹਾਂ ਇਸ ਅਪਰੇਖ ਸ਼ਹਾਦਤ ਜਿਹੜਾ ਨੰਦਗੜ ਸਾਬ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਉਸੇ ਕਿਨਾਰਾ ਉਸੇ ਪੈਂਡੇ ਦੇ ਉੱਤੇ ਜੋਗਤ ਦੇ ਉਸ ਮਹਾਨ ਜਿਹੜੀ ਸਾਡੀ ਸ਼ਹਾਦਤ ਹੈ ਉਸ ਨੂੰ ਅਸੀਂ ਹਰ ਇੱਕ ਸੰਗਤ ਦੇ ਨਾਲ ਸਜਦਾ ਕਰਾਂਗੇ